ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਸਲਾਮ। ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਹਮੇਸ਼ਾ ਤੁਸੀਂ ਖੁਦਾ ਦੇ ਕੋਲੋਂ ਅੱਛੀਆਂ ਅੱਛੀਆਂ ਬਰਕਤਾਂ ਬਟੋਰਦੇ ਰਹੋ, ਕਿਉਂਕਿ ਜਿਹੜੇ ਪਰਮੇਸ਼ਰ ਦੇ ਨਾਲ ਜੁੜਦੇ ਆ, ਉਹ ਹਮੇਸ਼ਾ ਪਰਮੇਸ਼ਰ ਕੋਲੋਂ ਅੱਛੀ ਅੱਛੀ ਬਲੈਸਿੰਗ ਲੈਂਦੇ ਆ। ਸਾਨੂੰ ਸਿਰਫ ਪਰਮੇਸ਼ਰ ਦੇ ਨਾਲ ਇੱਕ ਚੁੰਬਕ ਦੀ ਨਿਆਈਂ ਜੁੜਨ ਦੀ ਜ਼ਰੂਰਤ ਹੈ ਮੇਰੇ ਅਜ਼ੀਜ਼ੋ। ਜਦੋਂ ਅਸੀਂ ਪਰਮੇਸ਼ਰ ਦੇ ਨਾਲ ਇੱਕ ਚੁੰਬਕ ਦੀ ਤਰ੍ਹਾਂ ਜੁੜ ਜਾਂਦੇ ਆ, ਤਾਂ ਪਰਮੇਸ਼ਰ ਕਹਿੰਦਾ ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਮੇਰੇ ਅਜ਼ੀਜ਼ੋ, ਵੱਡੀਆਂ ਵੱਡੀਆਂ ਬਰਕਤਾਂ, ਅੱਛੀਆਂ ਅੱਛੀਆਂ ਬਰਕਤਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਅੱਜ ਅਗਰ ਤੁਸੀਂ ਕਿਸੇ ਪਰੇਸ਼ਾਨੀ ਵਿੱਚ ਆ, ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਬਿਜ਼ਨਸ ਮੈਨੂੰ ਕਿੱਥੋਂ ਮਿਲੇਗਾ, ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਬਿਜ਼ਨਸ ਖੁਦ ਲੱਭਦਾ ਹੈ ਤੁਹਾਡੇ ਕੋਲ ਆਵੇਗਾ। ਇਹ ਵੱਡੀ ਬਲੈਸਿੰਗ ਖੁਦ ਤੁਹਾਡੇ ਕੋਲ ਆਵੇਗੀ। ਜੌਬ ਤੁਹਾਡੇ ਕੋਲ ਨਹੀਂ ਗੀ, ਚਿੰਤਾ ਕਰਨ ਦੀ ਮੇਰੇ ਅਜ਼ੀਜ਼ੋ ਸਾਨੂੰ ਜ਼ਰੂਰਤ ਨਹੀਂ। ਅੱਛੀ ਜੌਬ ਤੁਹਾਨੂੰ ਖੁਦ ਲੱਭਦੀ ਹੋਈ ਤੁਹਾਡੇ ਕੋਲ ਆਵੇਗੀ। ਬੱਚਾ ਨਹੀਂ ਗੀ, ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਬੱਚੇ ਦੀ ਬਲੈਸਿੰਗ ਖੁਦ ਤੁਹਾਡੇ ਪਿੱਛੇ ਆਵੇਗੀ। ਪਰਮੇਸ਼ਰ ਤੁਹਾਨੂੰ ਇਹਨਾਂ ਸਾਰੀਆਂ ਬਰਕਤਾਂ ਦੇ ਨਾਲ ਨਿਵਾਜ਼ਣਾ ਚਾਹੁੰਦਾ ਆ। ਉਹ ਕਦੀ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਕਿਸੇ ਵੀ ਪਰੇਸ਼ਾਨੀ ਵਿੱਚ ਹੋਣ, ਦੁੱਖ ਦੇ ਵਿੱਚ ਹੋਣ, ਕਰਜ਼ੇ ਦੇ ਵਿੱਚ ਹੋਣ। ਮੇਰੇ ਅਜ਼ੀਜ਼ੋ, ਕਈ ਵਾਰ ਸਾਡੀਆਂ ਖੁਦ ਗਲਤੀਆਂ ਸਾਨੂੰ ਜਿਹੜੀਆਂ ਆ ਉਸ ਮੁਕਾਮ ਤੱਕ ਲੈ ਜਾਂਦੀਆਂ। ਮੇਰੇ ਅਜ਼ੀਜ਼ੋ, ਸਾਨੂੰ ਪਰੇਸ਼ਾਨ ਹੋਣ ਦੀ ਫਿਰ ਵੀ ਜ਼ਰੂਰਤ ਨਹੀਂ, ਕਿਉਂਕਿ ਪ੍ਰਭੂ ਕਹਿੰਦਾ ਆ ਤੁਸੀਂ ਮੇਰੇ ਵਿੱਚ ਬਣੇ ਰਹੋ, ਮੇਰੇ ਨਾਲ ਚੁੰਬਕ ਦੀ ਤਰ੍ਹਾਂ ਜੁੜੇ ਰਹੋ। ਸਾਨੂੰ ਜ਼ਰੂਰਤ ਹੈ ਪਰਮੇਸ਼ਰ ਦੇ ਨਾਲ ਇੱਕ ਚੁੰਬਕ ਦੀ ਨਿਆਈਂ ਜੁੜਨ ਦੀ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਪ੍ਰਭੂ ਦੇ ਵਿੱਚ ਵਫਾਦਾਰ ਰਵਾਂਗੇ, ਤੇ ਜਿੱਦਾਂ ਯੂਸਫ ਜਿਹੜਾ ਸੀ ਪ੍ਰਭੂ ਦੇ ਨਾਲ ਵਫਾਦਾਰ ਸੀ, ਉਹਦੇ ਭਰਾਵਾਂ ਨੇ ਉਹਨੂੰ ਖੂਹ ਦੇ ਵਿੱਚ ਵੀ ਸੁੱਟਤਾ, ਕਿੱਡੇ ਕਿੱਡੇ ਉਹਦੇ ਤੇ ਦੁੱਖ ਆਏ, ਲੇਕਿਨ ਉਹ ਪਰਮੇਸ਼ਰ ਦੇ ਨਾਲ ਜੁੜਿਆ ਰਿਹਾ, ਉਹਦੇ ਨਾਲ ਚੁੰਬਕ ਦੀ ਤਰ੍ਹਾਂ ਜੁੜਿਆ ਰਿਹਾ ਔਰ ਉਹਦੇ ਨਾਲ ਵਫਾ ਦਿਆ। ਪਰਮੇਸ਼ਰ ਨੇ ਉਹਨੂੰ ਰਾਜਿਆਂ ਦੇ ਨਾਲ ਬਿਠਾਇਆ। ਮੇਰੇ ਅਜ਼ੀਜ਼ੋ, ਦਾਊਦ ਪਰਮੇਸ਼ਰ ਦੇ ਨਾਲ ਜੁੜਿਆ ਰਿਹਾ, ਪਰਮੇਸ਼ਰ ਨੇ ਉਹਨੂੰ ਇਜ਼ਰਾਈਲ ਦਾ ਬਾਦਸ਼ਾਹ ਬਣਾ ਦਿੱਤਾ, ਯਰੂਸ਼ਲਮ ਦਾ। ਮੇਰੇ ਅਜ਼ੀਜ਼ੋ, ਸਾਨੂੰ ਪਰਮੇਸ਼ਰ ਦੇ ਨਾਲ ਅੱਜ ਚੁੰਬਕ ਦੀ ਤਰ੍ਹਾਂ ਜੁੜਨ ਦੀ ਜ਼ਰੂਰਤ ਹੈ। ਜਦੋਂ ਅਸੀਂ ਜੁੜਦੇ ਹਾਂ ਤੇ ਮੇਰੇ ਅਜ਼ੀਜ਼ੋ, ਸਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਚਿੰਤਾ ਨਾ ਕਰੋ ਕਿ ਅੱਜ ਸਾਡੇ ਕੋਲ ਜੌਬ ਨਹੀਂ ਗੀ। ਅੱਛੀ ਜੌਬ ਤੁਹਾਨੂੰ ਪ੍ਰਭੂ ਦੇਣੇ ਜਾ ਰਿਹਾ ਹੈ। ਅੱਛੀ ਜੌਬ ਤੁਹਾਨੂੰ ਖੁਦ ਲੱਭਦੀ ਹੋਈ ਤੁਹਾਡੇ ਕੋਲ ਆਵੇਗੀ। ਚਿੰਤਾ ਨਾ ਕਰੋ ਸਾਡੇ ਕੋਲ ਬੱਚਾ ਨਹੀਂ ਗਾ, ਪਰਮੇਸ਼ਰ ਤੁਹਾਨੂੰ ਇੱਕ ਅੱਛੇ ਬੱਚੇ ਨਾਲ ਬਲੈਸਿੰਗ ਕਰਨੇ ਜਾ ਰਿਹਾ ਹੈ। ਪਰਮੇਸ਼ਰ ਉਹ ਬੱਚਾ ਤੁਹਾਡੇ ਲਈ ਆਸ਼ੀਸ਼ ਬਣੇਗਾ। ਹਾਲੇਲੂਇਆ। ਬਸ ਸਾਨੂੰ ਕੀ ਰਹਿਣਾ ਵਾ, ਪ੍ਰਭੂ ਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ 'ਚ ਪੂਰਾ ਹੋਣ ਜਾਣਾ ਹੋਣ ਦੇਣਾ ਚਾਹੀਦਾ ਆ। ਆਪਣੇ ਘੋੜੇ ਨਹੀਂ ਦੌੜਾਉਣੇ, ਆਪਣੀ ਮਰਜ਼ੀ ਨਹੀਂ ਕਰਨੀ। ਪ੍ਰਭੂ ਦੀ ਮਰਜ਼ੀ ਸਾਡੀ ਜ਼ਿੰਦਗੀ 'ਚ ਜਦੋਂ ਪੂਰੀ ਹੋਣ ਲੱਗ ਪਈ, ਪ੍ਰਭੂ ਦੇ ਵਚਨ ਵਿੱਚ ਵੀ ਲਿਖਿਆ ਆ ਕਿ ਇਹ ਵਿਵਸਥਾ ਦੀ ਪੋਥੀ ਜਿਹੜੀ ਆ ਤੁਹਾਡੇ ਹਿਰਦੇ ਤੋਂ ਕਦੀ ਵੱਖਰੀ ਨਾ ਹੋਵੇ। ਤੇ ਜਿੱਥੇ ਜਾਓ, ਜੋ ਕਰੋ, ਜੋ ਵੀ ਕੰਮ ਕਰੋਗੇ, ਤੁਹਾਡਾ ਬੋਲਬਾਲਾ ਹੋਵੇਗਾ। ਜਿੱਥੇ ਵੀ ਜਾਓਗੇ ਦੁਨੀਆ ਦੇ ਕਿਸੇ ਵੀ ਕੋਨੇ 'ਚ, ਤੁਹਾਡਾ ਬੋਲਬਾਲਾ ਹੋਵੇਗਾ। ਮੈਂ ਤੁਹਾਨੂੰ ਸਿਰ ਠਹਿਰਾਵਾਂਗਾ, ਪੂਛ ਨਹੀਂ। ਮੇਰੇ ਅਜ਼ੀਜ਼ੋ, ਪਰਮੇਸ਼ਰ ਕਦੀ ਸਾਨੂੰ ਨਹੀਂ ਛੱਡਦਾ। ਉਹ ਕਹਿੰਦਾ ਨਾ ਮੈਂ ਤੈਨੂੰ ਕਦੀ ਛੱਡਾਂਗਾ, ਨਾ ਮੈਂ ਕਦੀ ਤੈਨੂੰ ਤਿਆਗਾਂਗਾ, ਬਸ ਤੂੰ ਮੇਰੇ ਵਿੱਚ ਬਣਿਆ ਰਹਿ। ਜਿਸ ਤਰ੍ਹਾਂ ਅਬਰਾਹਮ ਪਰਮੇਸ਼ਰ ਦੇ ਵਿੱਚ ਬਣਿਆ ਹੋਇਆ ਸੀ, ਜਿਸ ਤਰ੍ਹਾਂ ਦਾਊਦ ਪਰਮੇਸ਼ਰ ਦੇ ਵਿੱਚ ਬਣਿਆ ਸੀ, ਸਾਨੂੰ ਵੀ ਪਰਮੇਸ਼ਰ ਦੇ ਵਿੱਚ ਬਣੇ ਰਹਿਣ ਦੀ ਜ਼ਰੂਰਤ ਹੈ। ਉਹਦੇ ਨਾਲ ਚੁੰਬਕ ਦੀ ਨਿਆਈਂ ਜੁੜਨ ਦੀ ਜ਼ਰੂਰਤ ਹੈ। ਜੁੜੇ ਰਹੋ ਪਰਮੇਸ਼ਰ ਦੇ ਨਾਲ, ਵੱਡੀਆਂ ਵੱਡੀਆਂ ਬਰਕਤਾਂ ਖੁਦ ਲੱਭਦੀਆਂ ਹੋਈਆਂ ਤੁਹਾਡੇ ਕੋਲ ਆਉਣਗੀਆਂ। ਅੱਛੀ ਜੌਬ ਤੁਹਾਨੂੰ ਖੁਦ ਲੱਭਦੀ ਹੋਈ ਤੁਹਾਡੇ ਕੋਲ ਆਵੇਗੀ। ਅੱਛਾ ਬਿਜ਼ਨਸ ਖੁਦ ਲੱਭਦਾ ਹੈ ਤੁਹਾਡੇ ਕੋਲ ਆਵੇਗਾ। ਅੱਛਾ ਜੀਵਨ ਸਾਥੀ ਖੁਦ ਲੱਭਦਾ ਹੈ ਤੁਹਾਡੇ ਕੋਲ ਆਵੇਗਾ। ਪ੍ਰਭੂ ਤੁਹਾਨੂੰ ਅੱਛੀਆਂ ਅੱਛੀਆਂ ਬਲੈਸਿੰਗਾਂ ਦੇਵੇਗਾ ਜਦੋਂ ਤੁਸੀਂ ਪਰਮੇਸ਼ਰ ਦੇ ਨਾਲ ਇੱਕ ਚੁੰਬਕ ਦੀ ਨਿਆਈਂ ਜੁੜੇ ਰਹੋਗੇ। ਪ੍ਰਭੂ ਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ ਵਿੱਚ ਪੂਰਾ ਹੋਣ ਦਿਓ। ਪਰਮੇਸ਼ਰ ਕਹਿੰਦਾ ਮੇਰੇ ਰਾਜ ਦੀ ਖੋਜ ਕਰੋ, ਦੁਨੀਆ ਜਿਹੜੀਆਂ ਗੈਰ ਕੌਮ ਦੇ ਲੋਕ ਆ, ਉਹ ਇਹਨਾਂ ਚੀਜ਼ਾਂ ਪਿੱਛੇ ਭੱਜਣ, ਸਾਨੂੰ ਇਹਨਾਂ ਚੀਜ਼ਾਂ ਪਿੱਛੇ ਭੱਜਣ ਦੀ ਜ਼ਰੂਰਤ ਨਹੀਂ। ਇਹ ਚੀਜ਼ਾਂ ਖੁਦ ਸਾਡੇ ਪਿੱਛੇ ਪੈ ਕੇ ਸਾਨੂੰ ਮਿਲਣੀਆਂ, ਜਦੋਂ ਅਸੀਂ ਪ੍ਰਭੂ ਦੇ ਵਚਨ ਦੇ ਵਿੱਚ ਬਣੇ ਰਵਾਂਗੇ। ਪ੍ਰਭੂ ਦੇ ਵਚਨ 'ਚ ਇਹ ਵੀ ਲਿਖਿਆ ਆ ਕਿ ਤੁਸੀਂ ਮੇਰੇ ਤੋਂ ਵੱਖਰੇ ਹੋ ਕੇ ਕੁਛ ਨਹੀਂ ਕਰ ਸਕਦੇ। ਅਸੀਂ ਕਈ ਵਾਰੀ ਬਹੁਤ ਆਪਣੇ ਫਿਊਚਰ ਪਲਾਨ ਕਰਦੇ ਹਾਂ। ਮੇਰੇ ਅਜ਼ੀਜ਼ੋ, ਸਾਨੂੰ ਕੀ ਪਤਾ ਸਾਡੇ ਨਾਲ ਘੜੀ ਨੂੰ, ਸਾਡੇ ਨਾਲ ਮਹੀਨੇ ਨੂੰ, ਸਾਡੇ ਨਾਲ ਦ- ਹੋਰ ਘੰਟੇ ਨੂੰ ਕੀ ਹੋ ਜਾਣਾ ਹੈ। ਅਸੀਂ ਕਿੱਦਾਂ ਆਪਣੇ ਫਿਊਚਰ ਪਲਾਨ ਕਰ ਸਕਦੇ? ਸਾਡਾ ਫਿਊਚਰ ਸਾਡੇ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਹੋਵੇ। ਪਰਮੇਸ਼ਰ ਜਦੋਂ ਸਾਡਾ ਫਿਊਚਰ ਪਲਾਨ ਕਰੇਗਾ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਵੱਡੀਆਂ ਬਲੈਸਿੰਗਾਂ ਨੂੰ ਲੈ ਕੇ ਆਏਗਾ, ਅਨੰਤ ਜੀਵਨ ਸਾਡੀ ਜ਼ਿੰਦਗੀ 'ਚ ਲੈ ਕੇ ਆਵੇਗਾ। ਪਰਮੇਸ਼ਰ ਦੇ ਹੱਥਾਂ ਦੇ ਵਿੱਚ ਆਪਣੇ ਜੀਵਨ ਨੂੰ ਦਿਓ, ਪਰਮੇਸ਼ਰ ਦੇ ਹੱਥਾਂ ਦੇ ਵਿੱਚ ਆਪਣੇ ਕੰਮਾਂ ਨੂੰ ਦਿਓ। ਔਰ ਹਮੇਸ਼ਾ ਜੋ ਵੀ ਤੁਹਾਡੇ ਕੋਲ ਬਿਜ਼ਨਸ ਹੈ, ਜੋ ਵੀ ਤੁਸੀਂ ਕੰਮ ਕਰਦੇ ਹੋ, ਜਦੋਂ ਅਸੀਂ ਪ੍ਰਭੂ ਯਿਸੂ ਨਾਸਰੀ ਦੇ ਨਾਮ ਨੂੰ ਪਹਿਲ ਦਿੰਨੇ ਆ, ਉਹਦੇ ਘਰ ਦੇ ਵਿੱਚ ਬੋਨੇ ਆ, ਉਹਦੇ ਭਵਨ ਦੇ ਵਿੱਚ ਬੋਨੇ ਆ, ਉਹਦੇ ਗੱਲੇ ਦੇ ਵਿੱਚ ਬੋਨੇ, ਤਾਂ ਪਰਮੇਸ਼ਰ ਕੀ ਕਰਦਾ ਆ? ਸਾਡੇ ਬਿਜ਼ਨਸ ਨੂੰ ਹੋਰ ਬੜਾਉਂਦਾ ਆ, ਹੋਰ ਬੜੋਤਰੀ ਲੈ ਕੇ ਆਉਂਦਾ ਆ। ਮੇਰੇ ਅਜ਼ੀਜ਼ੋ, ਜਿੰਨਾ ਚਿਰ ਕਿਸਾਨ ਬੀ ਨੂੰ ਖੇਤ ਦੇ ਵਿੱਚ ਬੀਂਦਾ ਨਹੀਂ, ਓਨਾ ਚਿਰ ਉਹ ਫਲ ਲੈ ਕੇ ਨਹੀਂ ਆਉਂਦਾ, ਓਨਾ ਚਿਰ ਉਹਨੂੰ ਉਸ ਫਲ ਦੀ ਆਸ ਨਹੀਂ ਹੁੰਦੀ। ਸਾਨੂੰ ਵੀ ਪ੍ਰਭੂ ਦੇ ਕੰਮਾਂ ਦੇ ਲਈ ਆਪਣਾ ਹੱਥ ਵਧਾਉਣ ਦੀ ਜ਼ਰੂਰਤ ਆ। ਪ੍ਰਭੂ ਦੇ ਰਾਜ ਦੇ ਲਈ ਜਦੋਂ ਅਸੀਂ ਤਿਆਰੀ ਕਰਨੀ ਆ, ਤਾਂ ਉਹਦੇ ਕੰਮਾਂ ਦੇ ਲਈ ਵੀ ਸਾਨੂੰ, ਜਿਸ ਤਰ੍ਹਾਂ ਜਿਹੜਾ ਹਾਬਲ ਸੀਗਾ, ਉਹ ਪਰਮੇਸ਼ਰ ਦੇ ਰਾਜ ਦੇ ਵਿੱਚ, ਉਹਦੇ ਕੰਮਾਂ ਦੇ ਵਿੱਚ ਜਦੋਂ ਬੋਂਦਾ ਸੀਗਾ ਤਾਂ ਦਿਲ ਦੀ ਖੁਸ਼ੀ ਦੇ ਨਾਲ ਬੋਂਦਾ ਸੀਗਾ। ਔਰ ਜਿਹੜੇ ਜਦੋਂ ਕੈਨ ਬੋਂਦਾ ਸੀਗਾ ਤਾਂ ਦੁਖੀ ਹੁੰਦਾ ਸੀ, ਪਰੇਸ਼ਾਨ ਹੁੰਦਾ ਸੀਗਾ ਕਿ ਮੈਂ ਇੰਨੀ ਕਮਾਈ ਕਰਦਾ, ਮੈਂ ਇੰਨੀ ਮਿਹਨਤ ਕਰਦਾ ਹਾਂ, ਪ੍ਰਭੂ ਯਿਸੂ ਨਾਸਰੀ ਨੂੰ ਮੈਨੂੰ ਦੇਣਾ ਪੈਂਦਾ, ਤਾਂ ਪਰ ਪਰਮੇਸ਼ਰ ਉਹਦੀ ਉੱਥੇ ਖੁਸ਼ ਨਹੀਂ ਸੀ ਹੁੰਦਾ। ਮੇਰੇ ਅਜ਼ੀਜ਼ੋ, ਸਾਨੂੰ ਪ੍ਰਭੂ ਦੇ ਵਿੱਚ ਵਧਣ ਦੀ ਜ਼ਰੂਰਤ ਆ। ਅਸੀਂ ਜਿੰਨਾ ਬੋਵਾਂਗੇ, ਓਨਾ ਵੱਢਾਂਗੇ। ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਪਰਮੇਸ਼ਰ ਤੁਹਾਨੂੰ ਅੱਛੀ ਬਲੇਸਿੰਗ ਨਾਲ ਨਿਵਾਜ਼ੇ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਪ੍ਰਭੂ ਦੇ ਕੰਮਾਂ ਲਈ ਆਪਣਾ ਹੱਥ ਵਧਾਉਂਦੇ ਹਾਂ ਤਾਂ ਪਰਮੇਸ਼ਰ ਸਾਡੇ ਬਿਜ਼ਨਸ ਵਿੱਚ, ਸਾਡੀ ਹਰ ਚੀਜ਼ ਦੇ ਵਿੱਚ ਬਲੇਸਿੰਗ ਲੈ ਕੇ ਆਉਂਦਾ ਹੈ। ਹਾਲੇਲੂਇਆ। ਸਾਨੂੰ ਪਰਮੇਸ਼ਰ ਦੇ ਨਾਲ ਇੱਕ ਚੁੰਬਕ ਦੀ ਨਿਆਈਂ ਜੁੜਨ ਦੀ ਜ਼ਰੂਰਤ ਹੈ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਹੁਤ ਵੱਡੀਆਂ ਵੱਡੀਆਂ ਬਰਕਤਾਂ ਨਾਲ ਨਿਵਾਜ਼ਣੇ ਜਾ ਰਿਹਾ ਹੈ। ਮੈਂ ਵਿਸ਼ਵਾਸ ਕਰਦੀ ਹਾਂ, ਅਗਰ ਪਰਮੇਸ਼ਰ ਕਹਿੰਦਾ ਤੁਹਾਡੇ ਅੰਦਰ ਰਾਈ ਦੇ ਦਾਣੇ ਜਿੰਨਾ ਵੀ ਈਮਾਨ ਆ, ਤੁਸੀਂ ਜੋ ਚਾਹੋ ਤੁਹਾਡੇ ਲਈ ਹੋ ਜਾਏਗਾ। ਸਾਨੂੰ ਈਮਾਨ ਰੱਖਣ ਦੀ ਜ਼ਰੂਰਤ ਹੈ, ਵਿਸ਼ਵਾਸ ਵਿੱਚ ਮਜ਼ਬੂਤ ਬਣੇ ਰਹਿਣ ਦੀ ਜ਼ਰੂਰਤ ਹੈ। ਦਾਊਦ ਪਰਮੇਸ਼ਰ ਤੇ ਈਮਾਨ ਰੱਖਦਾ ਸੀ, ਵਿਸ਼ਵਾਸ ਰੱਖਦਾ ਸੀ, ਪਰਮੇਸ਼ਰ ਨੇ ਉਹਨੂੰ ਬਾਦਸ਼ਾਹ ਬਣਾ ਦਿੱਤਾ। ਮੇਰੇ ਅਜ਼ੀਜ਼ੋ, ਜਦੋਂ ਪਰਮੇਸ਼ਰ ਉਹਨਾਂ ਲਈ ਇੰਨਾ ਕੁਛ ਕਰ ਸਕਦਾ ਤਾਂ ਕੀ ਉਹ ਸਾਡੇ ਲਈ ਨਹੀਂ ਕਰ ਸਕਦਾ? ਸਾਨੂੰ ਪ੍ਰਭੂ ਦੇ ਵਿੱਚ ਬਣੇ ਰਹਿਣਾ ਚਾਹੀਦਾ, ਜਿੱਦਾਂ ਉਹ ਖੁਦਾ ਦੇ ਨਬੀ ਪ੍ਰਭੂ ਦੇ ਵਿੱਚ ਬਣੇ ਰਹਿੰਦੇ ਸੀ। ਹਾਲੇਲੂਇਆ। ਜਿਸ ਤਰ੍ਹਾਂ ਮੂਸਾ ਪਰਮੇਸ਼ਰ ਦੇ ਵਿੱਚ ਬਣਿਆ ਸੀ, ਮੂਸਾ ਲਈ ਪਰਮੇਸ਼ਰ ਨੇ ਸਮੁੰਦਰ ਦੇ ਰਸਤੇ ਖੋਲ੍ਹ ਦਿੱਤੇ। ਹਾਲੇਲੂਇਆ। ਇਸ ਲਈ ਮੇਰੇ ਅਜ਼ੀਜ਼ੋ, ਜਦੋਂ ਅਸੀਂ ਪਰਮੇਸ਼ਰ ਦੇ ਵਿੱਚ ਬਣੇ ਰਹਿੰਦੇ ਹਾਂ ਤਾਂ ਪਰਮੇਸ਼ਰ ਸਾਡੀ ਜ਼ਿੰਦਗੀ ਦੇ ਵਿੱਚ ਵੱਡੀ ਬੇਦਾਰੀ ਨੂੰ ਲੈ ਕੇ ਆਉਂਦਾ ਹੈ। ਸਾਨੂੰ ਪਰਮੇਸ਼ਰ ਦੇ ਨਾਲ ਚੁੰਬਕ ਦੀ ਤਰ੍ਹਾਂ ਜੁੜੇ ਰਹਿਣਾ ਹੈ। ਚਿੰਤਾ ਨਹੀਂ ਕਰਨੀ ਕਿ ਸਾਡੇ ਕੋਲ ਬਿਜ਼ਨਸ ਨਹੀਂ ਗਾ, ਚਿੰਤਾ ਨਹੀਂ ਕਰਨੀ ਸਾਡੇ ਕੋਲ ਔਲਾਦ ਨਹੀਂ, ਚਿੰਤਾ ਨਹੀਂ ਕਰਨੀ ਕਿ ਸਾਡਾ ਸਾਡੀ ਸ਼ਾਦੀ ਨਹੀਂ ਹੋ ਰਹੀ। ਪਰਮੇਸ਼ਰ ਖੁਦ ਜੀਵਨ ਸਾਥੀ ਅੱਛਾ ਤੁਹਾਨੂੰ ਲੱਭਦਾ ਹੋਇਆ ਤੁਹਾਡੇ ਕੋਲ ਆ ਰਿਹਾ ਹੈ। ਹਾਲੇਲੂਇਆ। ਖੁਦ ਅੱਛਾ ਬਿਜ਼ਨਸ ਤੁਹਾਨੂੰ ਲੱਭਦਾ ਹੈ, ਤੁਹਾਡੇ ਕੋਲ ਆ ਰਿਹਾ। ਪਰਮੇਸ਼ਰ ਕਹਿੰਦਾ, ਤੁਸੀਂ ਮੇਰੇ ਰਾਜ ਦੀ ਤਿਆਰੀ ਕਰੋ। ਅਯੂਬ ਪਰਮੇਸ਼ਰ ਦੇ ਨਾਲ ਕਿੰਨਾ ਵਫਾਦਾਰ ਸੀ। ਉਹਦੀ ਜ਼ਿੰਦਗੀ 'ਚ ਬਹੁਤ ਕੁਛ ਹੋਇਆ, ਉਹਦੀ ਔਲਾਦ ਮਰ ਗਈ, ਉਹਦਾ ਘਰ-ਬਾਰ, ਉਹਦਾ ਬਿਜ਼ਨਸ ਸਭ ਕੁਝ ਖਤਮ ਹੋ ਗਿਆ, ਲੇਕਿਨ ਉਹ ਪ੍ਰਭੂ ਦੇ ਵਿੱਚ ਬਣਿਆ ਰਿਹਾ। ਜਦ ਕਿ ਉਹਦੀ ਵਾਈਫ ਨੇ ਵੀ ਉਹਨੂੰ ਕਿਹਾ ਕਿ ਤੂੰ ਹੁਣ ਪ੍ਰਭੂ ਨੂੰ ਛੱਡ ਦੇ, ਲੇਕਿਨ ਕਹਿੰਦਾ ਤੂੰ ਮੂਰਖਾਂ ਵਾਲੀਆਂ ਗੱਲਾਂ ਕਰਦੀ ਆ, ਤੂੰ ਮੂਰਖ ਆ। ਜੇ ਅਸੀਂ ਪਰਮੇਸ਼ਰ ਤੋਂ ਚੰਗੀਆਂ ਚੀਜ਼ਾਂ ਲੈਂਦੇ, ਜੇ ਕਿਤੇ ਉਹ ਸਾਨੂੰ ਮਾੜੀਆਂ ਵੀ ਦਿੰਦਾ ਆ, ਤਾਂ ਉਹਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਹੈ। ਸਾਨੂੰ ਪ੍ਰਭੂ ਦੇ ਵਿੱਚ ਬਣੇ ਰਹਿਣਾ ਚਾਹੀਦਾ ਹੈ। ਮੇਰੇ ਅਜ਼ੀਜ਼ੋ, ਸਾਨੂੰ ਪਰਮੇਸ਼ਰ ਦੇ ਨਾਲ ਜੁੜੇ ਰਹਿਣਾ ਚਾਹੀਦਾ ਹੈ। ਜਦੋਂ ਪਰਮੇਸ਼ਰ ਨੇ ਉਹਦੀ ਜ਼ਿੰਦਗੀ 'ਚ ਬਹਾਲੀ ਕੀਤੀ ਤਾਂ ਉਹਦੀ ਜ਼ਿੰਦਗੀ 'ਚ ਪਹਿਲਾਂ ਨਾਲੋਂ ਵੀ ਜ਼ਿਆਦੀਆਂ ਵੱਡੀਆਂ ਵੱਡੀਆਂ ਬਰਕਤਾਂ ਆਈਆਂ। ਬਸ ਸਾਨੂੰ ਪਰਮੇਸ਼ਰ ਦੇ ਨਾਲ ਜੁੜਨ ਦੀ ਜ਼ਰੂਰਤ ਹੈ, ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਮੇਰੇ ਅਜ਼ੀਜ਼ੋ, ਕਹਿੰਦਾ ਤੁਸੀਂ ਕੱਲ੍ਹ ਦੀ ਚਿੰਤਾ ਨਾ ਕਰੋ, ਕੱਲ੍ਹ ਆਪਣੀ ਚਿੰਤਾ ਆਪ ਕਰੇਗਾ। ਹਾਲੇਲੂਇਆ। ਸਾਨੂੰ ਪਰਮੇਸ਼ਰ ਦੇ ਨਾਲ ਜੁੜੇ ਰਹਿਣਾ ਚਾਹੀਦਾ ਆ, ਸਾਨੂੰ ਪਰਮੇਸ਼ਰ ਦੇ ਵਿੱਚ ਬਣੇ ਰਹਿਣਾ ਚਾਹੀਦਾ ਆ। ਸਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਜਦੋਂ ਅਸੀਂ ਖੁਦਾ ਦੇ ਵਚਨ ਦੇ ਵਿੱਚ ਉਹਦੀ ਵਿਵਸਥਾ ਸਾਰ ਦੀ ਪੁਸਤਕ ਉਹਦੀ ਅਠਾਈ ਅਧਿਆਇ 'ਚ ਦੇਖਦੇ ਆ, ਤਾਂ ਪਰਮੇਸ਼ਰ ਕਹਿੰਦਾ ਆ, ਤਾਂ ਐਂ ਹੋਵੇਗਾ ਕਿ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਆਵਾਜ਼ ਮਨ ਲਾ ਕੇ ਸੁਣੋ ਅਤੇ ਉਹਦੇ ਸਾਰੇ ਹੁਕਮਾਂ ਦੀ ਪਾਲਣਾ ਕਰਕੇ ਪੂਰਾ ਕਰੋ, ਜਿਨ੍ਹਾਂ ਦਾ ਹੁਕਮ ਮੈਂ ਅੱਜ ਤੁਹਾਨੂੰ ਦਿੰਦਾ ਹਾਂ, ਤਾਂ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਨੂੰ ਸਾਰੀ ਧਰਤੀ ਦੀਆਂ ਸਾਰੀਆਂ ਕੌਮਾਂ ਦੇ ਉੱਤੇ ਉੱਚਾ ਕਰੇਗਾ। ਮੇਰੇ ਅਜ਼ੀਜ਼ੋ, ਦੇਖੋ ਪਰਮੇਸ਼ਰ ਦੇ ਕਿੱਡੇ ਕਿੱਡੇ ਵਾਅਦੇ ਆਪਣੇ ਬੱਚਿਆਂ ਦੇ ਨਾਲ। ਉਹ ਕਹਿੰਦਾ ਨਾ ਤੇਰੀ ਖਾਰੀ ਵਿੱਚ ਕਹਿੰਦਾ ਇੱਥੇ ਲਿਖਿਆ ਆ, ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਆਵਾਜ਼ ਸੁਣੋ ਤਾਂ ਇਹ ਸਾਰੀਆਂ ਅਸੀਸਾਂ ਤੁਹਾਡੇ ਉੱਤੇ ਆਉਣਗੀਆਂ, ਸਗੋਂ ਤੁਹਾਡੇ ਪਿੱਛੇ ਪੈ ਕੇ ਕਹਿੰਦਾ ਤੁਹਾਨੂੰ ਮਿਲਣਗੀਆਂ। ਮੇਰੇ ਅਜ਼ੀਜ਼ੋ, ਸੱਚਮੁੱਚ ਜਦੋਂ ਅਸੀਂ ਪਰਮੇਸ਼ਰ ਦੇ ਨਾਲ ਚੁੰਬਕ ਦੀ ਤਰ੍ਹਾਂ ਜੁੜ ਜਾਂਦੇ ਹਾਂ, ਜਦੋਂ ਅਸੀਂ ਪਰਮੇਸ਼ਰ ਦੇ ਨਾਲ ਚੁੰਬਕ ਦੀ ਨਿਆਈ ਚੁੰਬੜੇ ਰਹਿੰਦੇ ਹਾਂ, ਤਾਂ ਪਰਮੇਸ਼ਰ ਕਹਿੰਦਾ ਵੱਡੀਆਂ ਵੱਡੀਆਂ ਬਰਕਤਾਂ ਤੁਹਾਡੀ ਜ਼ਿੰਦਗੀ ਵਿੱਚ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਤੁਹਾਨੂੰ ਕਿਸੇ ਬਿਜ਼ਨਸ ਦੇ ਪਿੱਛੇ ਜਾਣ ਦੀ ਜ਼ਰੂਰਤ ਨਹੀਂ, ਤੁਹਾਨੂੰ ਕਿਸੇ ਜੌਬ ਦੇ ਪਿੱਛੇ ਜਾਣ ਦੀ ਜ਼ਰੂਰਤ ਨਹੀਂ, ਉਹ ਖੁਦ ਤੁਹਾਨੂੰ ਲੱਭਦੀਆਂ ਹੋਈਆਂ ਤੁਹਾਡੇ ਕੋਲ ਆਉਣਗੀਆਂ। ਮੇਰੇ ਅਜ਼ੀਜ਼ੋ, ਸਾਨੂੰ ਸਿਰਫ ਪਰਮੇਸ਼ਰ ਦੇ ਵਿੱਚ ਬਣੇ ਰਹਿਣ ਦੀ ਜ਼ਰੂਰਤ ਆ, ਉਹਦੇ ਨਾਲ ਜੁੜੇ ਰਹਿਣ ਦੀ ਜ਼ਰੂਰਤ ਆ। ਜਦੋਂ ਅਸੀਂ ਜੁੜਾਂਗੇ ਤਾਂ ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਵੱਡੀਆਂ ਵੱਡੀਆਂ ਬਲੈਸਿੰਗ ਨੂੰ ਲੈ ਕੇ ਆਏਗਾ। ਚਿੰਤਾ ਨਹੀਂ ਕਰਨੀ ਕਿਸੇ ਵੀ ਗੱਲ ਦੀ, ਚਿੰਤਾ ਸਾਰੀ ਆਪਣੀ ਪਰਮੇਸ਼ਰ ਦੇ ਉੱਤੇ ਸੁੱਟ ਦਿਓ। ਪਰਮੇਸ਼ਰ ਕਹਿੰਦਾ ਕੀ ਤੂੰ ਚਿੰਤਾ ਕਰਕੇ ਆਪਣਾ ਇੱਕ ਦਿਨ ਵੀ ਵਧਾ ਸਕਦਾ ਹੈ? ਜੇ ਅਸੀਂ ਇਹ ਕੁਛ ਨਹੀਂ ਕਰ ਸਕਦੇ, ਫਿਰ ਸਾਨੂੰ ਚਿੰਤਾ ਵੀ ਕਰਨ ਦੀ ਜ਼ਰੂਰਤ ਨਹੀਂ। ਪ੍ਰਭੂ ਕਹਿੰਦਾ ਆਪਣਾ ਬੋਝ ਜਿਹੜਾ ਹੈ ਮੈਨੂੰ ਦੇ ਦਿਓ, ਕਿਉਂਕਿ ਪ੍ਰਭੂ ਨੇ ਸਾਡਾ ਬੋਝ ਉਠਾਇਆ, ਸਾਡੇ ਪਾਪਾਂ ਦਾ ਬੋਝ, ਸਾਡੀ ਗਰੀਬੀ ਦਾ ਬੋਝ, ਸਾਡੀ ਬਿਮਾਰੀ ਦਾ। ਅਗਰ ਤੁਸੀਂ ਬਿਮਾਰ ਹੋ ਤਾਂ ਪਰਮੇਸ਼ਰ ਤੁਹਾਡੀ ਜ਼ਿੰਦਗੀ ਦੇ ਵਿੱਚ ਅੱਛੀ ਬਲੈਸਿੰਗ ਨੂੰ, ਅੱਛੀ ਚੰਗਿਆਈ ਨੂੰ ਲੈ ਕੇ ਆ ਰਿਹਾ ਹੈ। ਹਾਲੇਲੂਇਆ। ਸਾਨੂੰ ਪਰਮੇਸ਼ਰ ਦੇ ਨਾਲ ਚੁੰਬਕ ਦੀ ਤਰ੍ਹਾਂ ਜੁੜੇ ਰਹਿਣਾ ਹੈ, ਪ੍ਰਭੂ ਦੇ ਨਾਲ ਵਫਾਦਾਰ ਰਹਿਣਾ ਹੈ। ਜਿਸ ਤਰ੍ਹਾਂ ਉਸਦੇ ਨਬੀ ਜਿਹੜੇ ਸੀਗੇ ਪ੍ਰਭੂ ਦੇ ਨਾਲ ਜੁੜੇ ਰਹੇ, ਸਾਨੂੰ ਵੀ ਜੁੜਨ ਦੀ ਜ਼ਰੂਰਤ ਹੈ ਮੇਰੇ ਅਜ਼ੀਜ਼ੋ। ਔਰ ਜਦੋਂ ਅਸੀਂ ਜੁੜਾਂਗੇ ਤਾਂ ਪਰਮੇਸ਼ਰ ਸਾਡੀ ਜ਼ਿੰਦਗੀ 'ਚ ਵੱਡੀ ਬੇਦਾਰੀ ਨੂੰ, ਵੱਡੀ ਬਰਕਤ ਨੂੰ ਲੈ ਕੇ ਆਵੇਗਾ। ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ।
ਸੋ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰਨਾ ਚਾਹੁੰਦੀ ਹਾਂ। ਪਰਮੇਸ਼ਰ ਤੁਹਾਡੀਆਂ ਸਭੇ ਜ਼ਰੂਰਤਾਂ ਨੂੰ ਪੂਰੀਆਂ ਕਰੇ। ਖੁਦਾਵੰਦਾ, ਮੈਂ ਤੇਰਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਤੇਰੇ ਬੱਚਿਆਂ ਵਾਸਤੇ। ਪਿਤਾ ਪਰਮੇਸ਼ਰ, ਇਸ ਵਕਤ ਤੇਰੇ ਬੱਚੇ ਜਿਸੇ ਵੀ ਪਰੇਸ਼ਾਨੀ ਵਿੱਚ ਵਾ, ਜਾਂ ਜੋ ਵੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜ਼ਰੂਰਤ ਆ, ਕਰਜ਼ਾ ਆ, ਬਿਮਾਰੀ ਆ, ਜਾਂ ਪਿਤਾ ਪਰਮੇਸ਼ਰ ਔਲਾਦ ਨਹੀਂ, ਜਾਂ ਇਹਨਾਂ ਬੱਚਿਆਂ ਦੀ ਸ਼ਾਦੀ ਨਹੀਂ ਹੋ ਰਹੀ, ਕਿਸੇ ਵੀ ਤਰ੍ਹਾਂ ਦਾ ਮਸਲਾ ਹੈ, ਮੈਂ ਯਿਸੂ ਨਾਸਰੀ ਦੇ ਅੱਗੇ ਰੱਖਦੀ ਹਾਂ। ਪਿਤਾ ਪਰਮੇਸ਼ਰ, ਆਪਣੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਵੱਡੀ ਆਜ਼ਾਦੀ, ਵੱਡੀ ਬੇਦਾਰੀ ਨੂੰ ਲੈ ਕੇ ਆ। ਪਿਤਾ ਪਰਮੇਸ਼ਰ, ਇਹਨਾਂ ਦੇ ਹਰ ਇੱਕ ਮਸਲੇ ਨੂੰ ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਹੱਲ ਹੋ ਜਾਵੇ। ਪਿਤਾ ਪਰਮੇਸ਼ਰ, ਮਦਦ ਕਰ ਪਿਤਾ ਪਰਮੇਸ਼ਰ ਆਪਣੇ ਬੱਚਿਆਂ ਦੀ। ਇਹ ਤੇਰੇ ਬੱਚੇ ਆ, ਤੇਰੇ ਖੂਨ ਦੇ ਖਰੀਦੇ ਹੋਏ ਆ। ਪ੍ਰਭੂ ਜੀ, ਇਹ ਬੱਚੇ ਹਮੇਸ਼ਾ ਤੇਰੇ ਨਾਲ ਇੱਕ ਚੁੰਬਕ ਦੀ ਤਰ੍ਹਾਂ ਜੁੜੇ ਰਹਿਣ। ਮੇਰੇ ਯਿਸੂ ਨਾਸਰੀ, ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ, ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਂ 'ਚ ਮੰਗਦੀ ਹਾਂ, ਆਮੀਨ। ਖੁਦਾ ਤੁਹਾਨੂੰ ਵੱਡੀ ਬਰਕਤ ਦੇਵੇ। ਅਗਰ ਤੁਸੀਂ ਇਸ ਪ੍ਰਾਰਥਨਾ ਨੂੰ ਰਿਸੀਵ ਕੀਤਾ ਆ, ਤਾਂ ਪਰਮੇਸ਼ਰ ਤੁਹਾਡੀ ਜ਼ਿੰਦਗੀ 'ਚ ਵੱਡੀ ਬੇਦਾਰੀ ਨੂੰ ਲੈ ਕੇ ਆਏ, ਤਾਂ ਮੇਰੇ ਨਾਲ ਬੋਲੋ ਆਮੀਨ। ਔਰ ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ। ਇਸ ਵਚਨ ਨੂੰ ਸਕਿਪ ਨਾ ਕਰਿਓ। ਅਗਰ ਤੁਸੀਂ ਇਸ ਵਚਨ ਨੂੰ ਦੂਜਿਆਂ ਤੱਕ ਵੀ ਸ਼ੇਅਰ ਕਰੋਗੇ, ਤਾਂ ਪਰਮੇਸ਼ਰ ਸਭ ਦੀ ਜ਼ਿੰਦਗੀ 'ਚ ਵੱਡੀ ਆਸ਼ੀਸ਼ ਲੈ ਕੇ ਆਏਗਾ। ਤੁਸੀਂ ਇਸ ਵਚਨ ਨੂੰ ਸ਼ੇਅਰ ਕਰੋ, ਇਸ ਵਚਨ ਨੂੰ ਲਾਈਕ ਕਰੋ, ਤਾਂ ਕਿ ਇਹ ਵਚਨ ਹੋਰ ਵੀ ਜਿੱਥੋਂ ਤੱਕ ਨਹੀਂ ਪਹੁੰਚਿਆ, ਉੱਥੋਂ ਤੱਕ ਪਹੁੰਚੇ ਔਰ ਖੁਦਾ ਦੇ ਲੋਕ ਜਿਹੜੇ ਆ, ਉਹ ਵੱਡੀਆਂ ਵੱਡੀਆਂ ਬਰਕਤਾਂ ਨੂੰ ਪਾਉਣ। ਪ੍ਰਭੂ ਦਾ ਧੰਨਵਾਦ ਕਰਦੀ ਹਾਂ। ਸਾਰਿਆਂ ਨੂੰ ਮੇਰੀ ਵੱਲੋਂ ਸਲਾਮ।